ਕਾਫੀ ਟੈਨਸ਼ਨ ਦੇ ਵਿੱਚ ਆ। ਉਹ ਕਿਹੜਾ paper ਆ, ਇਸ ਸਾਈਡ ਤੇ ਮੈਂ ਸ਼ੋਅ ਕਰਦਾ ਪਿਆ ਕਿ ਸੇਮ ਫੇਸ ਹੋਵੇ ਬੰਦੇ ਦਾ, face to face same face ਹੋਵੇ ਬੰਦੇ ਦਾ, ਕੀ ਉਹ ਬੰਦਾ ਜਾ ਕੇ ਦੂਜੇ ਬੰਦੇ ਦੀ ਪਦਰੋਨਾਮੈਂਟੋ ਕਰਵਾ ਸਕਦਾ? ਕਿ ਸਾਡੇ ਕਾਫੀ ਭਰਾਵਾਂ ਨੇ ਇਹ ਪੁੱਛਿਆ ਵੀ ਅਸੀਂ ਕਿਵੇਂ ਇੱਥੇ ਆ ਸਕਦੇ ਆ। 2 ਨੰਬਰ 'ਚ ਪਦਰੋਨਾਮੈਂਟੋ ਕਰਾਉਂਦਾ ਸੀ, ਉੱਥੇ ਬੰਦਾ ਫੜਿਆ ਤੇ ਗਾਲੋ ਗਾਲੀ ਹੋਏ ਆ ਬੰਦੇ। ਆਪਣੇ ਕੋਲ ਇੰਸਟਾਗ੍ਰਾਮ ਬਣਾਇਆ ਸਿਰਫ ਗੱਲਾਂ ਕਰਨ ਲਈ, ਉਹਦੇ ਤੇ ਆਪਾਂ ਹੋਰ ਕੁਝ ਨਹੀਂ ਕਰਦੇ। ਇਹ ਚੀਜ਼ ਨਾ ਸੋਚੋ ਵੀ ਮੈਂ ਐਨਕਾਂ ਲਾ ਕੇ ਤੁਰਿਆ ਫਿਰਦਾ ਇੱਥੇ ਤੇ ਮੇਰੀ ਮੌਜ ਲੱਗੀ ਆ। ਬੱਸ ਲੰਘਣ ਤੋਂ ਯਾਰ ਰੌਲਾ ਪਾਉਂਦੀ ਆ। ਆਹ ਜਿਹੜੀ ਬੱਸ ਆ ਨਾ, ਲੈ ਜਾ ਲੈ ਜਾ ਲੈ ਜਾ ਭਾਈ, ਲੈ ਜਾ ਯਾਰ, ਲੈ ਜਾ ਲੈ ਜਾ ਲੈ ਜਾ, ਲੈ ਜਾ। ਮੈਂ ਨਹੀਂ ਕਹਿੰਦਾ ਇੱਥੇ ਆਓ, ਮੈਂ ਨਹੀਂ ਕਹਿੰਦਾ ਇੱਥੋਂ ਜਾਓ, ਮੈਂ ਹਰੇਕ ਵੀਡੀਓ 'ਚ ਕਹਿਣਾ। ਮੈਂ ਇੰਸਟਾਗ੍ਰਾਮ ਨਹੀਂ ਚਲਾਉਂਦਾ, ਮੈਂ ਸਿਰਫ ਤੁਹਾਡੇ ਲਈ ਚਲਾਉਣਾ, ਕਿਉਂਕਿ ਤੁਹਾਡਾ ਕੰਟੈਕਟ ਹੋ ਜਾਂਦਾ ਮੇਰੇ ਨਾਲ। ਤੇ ਇੰਸਟਾਗ੍ਰਾਮ ਆਈ Channbrar ਨਾਲ ਤੁਸੀਂ ਕੰਟੈਕਟ ਕਰ ਲਓ ਆਪ ਤੇ ਮੈਨੂੰ ਪੁੱਛਿਓ, ਮੈਂ ਤੁਹਾਡੇ ਕੁਐਸਚਨ ਦਾ ਆਨਸਰ ਦੇਣ ਦਾ ਬਲਾ ਬਲਾ ਇਹ ਦੱਸਿਆ ਹੋਇਆ ਕੁਝ ਕੰਮ ਕਰ ਸਕਦੇ ਆ, ਨਹੀਂ ਕਰ ਸਕਦੇ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Channbrar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਕੁਝ ਕੁਐਸਚਨ ਆ, ਕੁਝ ਤੁਹਾਡੇ ਪੁਆਇੰਟ ਦੀਆਂ ਗੱਲਾਂ ਜਿਹੜੀਆਂ ਮੈਨੂੰ ਪੁੱਛੀਆਂ ਗਈਆਂ, ਉਹ ਮੈਂ ਕਲੀਅਰ ਕਰਨ ਦੀ ਕੋਸ਼ਿਸ਼ ਕਰਦਾ। ਤੁਹਾਡੇ ਬੜੀਆਂ ਇਹ ਗੱਲਾਂ ਕੰਮ ਆਉਣਗੀਆਂ। ਸਾਡੇ ਕਾਫੀ ਭਰਾਵਾਂ ਨੇ ਇਹ ਸਵਾਲ ਵਾਰ-ਵਾਰ ਪੁੱਛਿਆ ਮੈਨੂੰ ਪਦਰੋਨਾਮੈਂਟੋ ਬਾਰੇ। ਕਰਦੇ ਆਪਾਂ ਵੀਡੀਓ ਸਟਾਰਟ ਤੇ ਤੁਸੀਂ ਆ ਜਾਓ ਮੇਰੇ ਨਾਲ। ਤੇ ਹਾਂਜੀ ਦੋਸਤੋ, ਕਈ ਸਾਡੇ ਭਰਾ ਹੁਣ ਜਦੋਂ ਪਦਰੋਨਾਮੈਂਟੋ ਕਢਾਉਣ ਜਾਂਦੇ ਨਾ, ਗੱਲ ਮੇਰੀ ਧਿਆਨ ਨਾਲ ਸੁਣਿਓ। ਕਈ ਸਾਡੇ ਭਰਾ ਨਾ ਪਦਰੋਨਾਮੈਂਟੋ ਕਢਾਉਂਦੇ ਆ ਜਦੋਂ, ਤੇ ਉਹਨਾਂ ਨੂੰ ਕੱਲੀ ਪਦਰੋਨਾਮੈਂਟੋ ਨਹੀਂ ਦਿੰਦੇ, ਉਹਦੇ ਨਾਲ ਇੱਕ paper ਵੀ ਦਿੰਦੇ ਆ। ਕਾਫੀ ਟੈਨਸ਼ਨ ਦੇ ਵਿੱਚ ਆ। ਉਹ ਕਿਹੜਾ paper ਆ, ਇਸ ਸਾਈਡ ਤੇ ਮੈਂ ਸ਼ੋਅ ਕਰਦਾ ਪਿਆ। ਇਸ ਸਾਈਡ ਤੇ ਵੇਖੋ ਤੁਸੀਂ, ਜਿਹੜਾ ਇਸ ਸਾਈਡ ਤੇ paper ਸ਼ੋਅ ਹੁੰਦਾ ਪਿਆ ਨਾ, ਇਹ paper ਵੀ ਨਾਲ ਦਿੰਦੇ ਆ। ਤੇ ਇਹ paper ਬਾਰੇ ਗੱਲ ਕਰਦਾ ਮੈਂ। ਜਿਹੜਾ paper ਤੁਹਾਨੂੰ ਦਿੰਦੇ ਆ ਨਾ, ਉਹਦੇ ਤੇ ਲਿਖਿਆ ਹੋਇਆ ਕੰਸੈਂਟ। ਉਹ ਤੁਹਾਡੇ ਤੋਂ ਨਾ ਸਾਈਨ ਕਰਾਉਂਦੇ ਆ, ਸਾਈਨ ਕਰਾ ਕੇ ਇਹ ਕਲੀਅਰ ਕਰਦੇ ਆ, ਭਾਈ ਜਿਹੜਾ ਤੂੰ ਬੰਦਾ ਆ ਉਹ ਵੀ ਓਰੀਜਨਲ ਆ ਤੇ ਰੀਜਨਲ ਤੇਰਾ ਪਾਸਪੋਰਟ ਆ, ਰੀਜਨਲ ਤੇਰੇ ਡਾਕੂਮੈਂਟ ਆ, ਤੇ ਇਹਦੇ ਤੇ ਤੂੰ ਸਾਈਨ ਕਰ ਦੇ ਵੀ ਇਹ ਚੀਜ਼ਾਂ ਦੇ ਨਾਲ ਸਾਰੀਆਂ ਦੇ ਨਾਲ ਤੂੰ ਐਗਰੀ ਆ, ਤੇਰਾ ਸਾਰਾ ਕੁਝ ਇਹ ਸਹੀ ਆ। ਕਿਉਂਕਿ ਅੱਜ ਕੱਲ੍ਹ ਪਦਰੋਨਾਮੈਂਟੋ ਦੇ ਨਾਂ ਤੇ ਫਰਾਡ ਬਹੁਤ ਤਕੜਾ ਹੋਈ ਜਾਂਦਾ। ਕਈ ਬੰਦੇ ਇੱਥੇ 2 ਨੰਬਰ 'ਚ ਕਰਾਈ ਜਾਂਦੇ ਆ, ਬੰਦੇ ਇੱਥੇ ਹੁੰਦੇ ਨਹੀਂ, ਤੇ ਕਈਆਂ ਦੀਆਂ 2 ਨੰਬਰੀਆਂ ਕਾਫੀ ਤੇ ਸਾਹਮਣੇ ਆਈਆਂ। ਕੱਲ੍ਹ ਮੈਂ ਉੱਥੇ ਅਯੰਤਾ ਫੰਬਲ ਹੋ ਗਿਆ ਮਾੜਾ ਜਿਹਾ। ਕੱਲ੍ਹ ਮੈਂ ਅਯੰਤਾਮੈਂਟੋ ਦੇ ਮੂਹਰੇ ਖੜਾ ਸੀ ਤੇ ਉੱਥੇ ਇੱਕ ਸਾਡੇ ਬ੍ਰਦਰ ਦਾ ਰੌਲਾ ਪਿਆ ਖੜਾ, ਬੰਦੇ ਗਾਲੋ ਗਾਲੀ ਹੋਈ ਜਾਂਦੇ, 2 ਨੰਬਰੀ ਬਹੁਤ ਜ਼ਿਆਦੇ ਆ। ਇਸ ਕਰਕੇ ਉਹਨਾਂ ਨੂੰ ਵੀ ਪਤਾ, ਉਹ ਵੀ ਓਨੇ ਸਿਆਣੇ ਹੋਈ ਜਾਂਦੇ ਆ, ਸਾਡੇ ਬੰਦੇ ਹੀ ਸਿਆਣੇ ਕਰਦੇ ਆ, ਓਨੇ ਸਿਆਣੇ ਹੋਈ ਜਾਂਦੇ ਆ ਤੇ ਓਨੀ ਉਹ ਸਖਤੀ ਕਰੀ ਜਾਂਦੇ। ਪਹਿਲਾਂ ਇਹ ਫਾਰਮ ਤੇ ਸਾਈਨ ਨਹੀਂ ਲੈਂਦੇ ਹੁੰਦੇ ਸੀ, ਹੁਣ ਤੁਹਾਨੂੰ paper ਤੇ ਸਾਈਨ ਕਰਕੇ ਦਿੰਦੇ ਆ। ਤੁਸੀਂ ਇਹ ਜਿਹੜਾ paper ਮੈਂ ਵਿਖਾਈ ਜਾਂਦਾ ਇਸ ਸਾਈਡ ਤੇ, ਇਹਨੂੰ ਰੀਡ ਕਰਕੇ ਵੇਖ ਲਿਓ। ਸਾਡੇ ਕਾਫੀ ਭਰਾਵਾਂ ਨੂੰ ਇਹ paper ਮਿਲਿਆ ਤੇ ਵੀਡੀਓ ਕਰਦੇ ਪਏ ਆਪਾਂ ਕੰਟੀਨਿਊ। ਇੱਕ ਦੋ ਗੱਲਾਂ ਹੋਰ ਵੀ ਐਡ ਕਰਨ ਵਾਲੀਆਂ ਇਹਦੇ ਵਿੱਚ ਬਾਕੀ ਆ ਹਜੇ।
ਤੇ ਹਾਂਜੀ, ਆ ਜਾਓ ਉਸ ਤੋਂ ਅੱਗੇ। ਇੱਕ ਸਾਡੇ ਬ੍ਰਦਰ ਨੇ ਮੈਨੂੰ ਪੁੱਛਿਆ, ਭਾਜੀ ਮੈਂ ਪਦਰੋਨਾਮੈਂਟੋ ਬਾਰਸੀਲੋਨਾ ਕਰਾ ਕੇ ਤੇ ਕੀ ਮੈਂ ਮੈਡਰਿਡ ਜਾਂ ਹੋਰ ਸਿਟੀ ਦੇ ਵਿੱਚ ਜਾਵਾਂ ਤੇ ਕੀ ਮੇਰੀ ਪਦਰੋਨਾਮੈਂਟੋ ਕਾਊਂਟ ਹੋਊਗੀ? ਇਹ ਵੀ ਸਵਾਲ ਪੁੱਛਿਆ ਮੇਰੇ ਬ੍ਰਦਰ ਨੇ। ਮੈਂ ਤੁਹਾਡਾ ਜਵਾਬ ਦੇਣ ਲੱਗਾ, ਤੁਸੀਂ Spain ਦੇ ਵਿੱਚ ਕਿਸੇ ਜਗ੍ਹਾ ਤੇ ਵੀ ਪਦਰੋਨਾਮੈਂਟੋ ਕਰਾ ਲਈ ਆ, ਚਾਹੇ ਉਹ ਘਰ ਦੀ ਕਰਵਾਈ ਆ, ਚਾਹੇ ਰੈੱਡ ਕਰਾਸ ਦੀ ਕਰਾਈ ਆ, ਧਿਆਨ ਨਾਲ ਗੱਲ ਸੁਣ ਲਿਓ, ਚਾਹੇ ਰੈੱਡ ਕਰਾਸ ਦੀ ਆ, ਚਾਹੇ ਘਰ ਦੀ ਕਰਾਈ ਆ, ਉਹ ਪੂਰੇ Spain ਦੇ ਵਿੱਚ ਵੈਲਿਡ ਆ। ਉਹ ਜਿੱਥੇ ਮਰਜ਼ੀ ਕਟਵਾਓ, ਜਿੱਥੇ ਮਰਜ਼ੀ ਕਰਵਾਓ, ਉਹ ਸੇਮ ਆ। ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂਗਾ ਵੀ ਅਸੀਂ ਬਾਰਸੀਲੋਨਾ ਕਰਾਈ ਸੀ, ਬਾਰਸੀਲੋਨਾ ਵਾਲਾ ਜਾ ਕੇ ਵਲੈਂਸੀਆ ਕਰਾਈ ਜਾਂਦਾ, ਉਹ ਕਾਊਂਟ ਨਹੀਂ ਹੋਣੀ, ਜਾਂ ਮੈਡਰਿਡ ਕਰਾਈ ਜਾਂਦਾ, ਸਾਰੇ ਪਾਸੇ ਸੇਮ ਆ। ਕਿਉਂਕਿ ਜਿਹੜਾ ਤੁਹਾਡਾ ਇਹ ਡਾਕੂਮੈਂਟ ਜਾਂ PR ਦਾ TRC ਦੇਣ ਦਾ ਕਾਨੂੰਨ ਆ ਨਾ, ਇਹ ਬਾਰਸੀਲੋਨਾ ਦਾ ਨਹੀਂਗਾ, ਪੂਰੇ Spain ਦਾ ਕਾਨੂੰਨ ਆ। ਤੇ ਜਦੋਂ ਤੁਸੀਂ ਹੋਰ ਕਿਤੇ ਜਾ ਕੇ ਪਦਰੋਨਾਮੈਂਟੋ ਕਰਾਓਗੇ, ਤੁਹਾਡੀ ਵੈਲਿਡ ਆ ਤੇ ਤੁਹਾਡੇ ਦਿਨ ਗਿਣੇ ਜਾਣਗੇ। ਚਾਹੇ ਕਿਤੇ ਵੀ ਕਰਾਈਏ, ਜਿੱਥੇ ਵੀ ਤੁਸੀਂ ਕਰਾਤੀ ਆ ਨਾ, ਤੇ ਉੱਥੇ ਤੁਹਾਡੇ ਦਿਨ ਉਹ ਐਡ ਹੋਣੇ ਹੋਣੇ ਆ। ਤੇ ਇੱਥੇ ਜਿੰਨੇ ਬੰਦੇ ਸਾਡੇ ਸੱਜਣ ਭਰਾ ਇੱਥੇ ਜਿਹੜੇ ਪਹਿਲਾਂ ਦੇ ਲੋਕ ਵੀ ਰਹਿੰਦੇ, ਜਿਹੜੀ ਪਦਰੋਨਾਮੈਂਟੋ ਕੀ ਚੀਜ਼ ਆ, ਹਰ ਬੰਦੇ ਨੂੰ ਕਰਾਉਣੀ ਪੈਂਦੀ ਜਿਹੜਾ ਬੰਦਾ Spain ਵਿੱਚ ਰਹਿੰਦਾ। ਹੋਰ ਗੱਲਾਂ ਅੱਗੇ ਵੀ ਹੈਗੀਆਂ ਦੱਸਣ ਵਾਲੀਆਂ, ਵੀਡੀਓ ਕਰਦੇ ਪਏ ਆਪਾਂ ਕੰਟੀਨਿਊ। ਤੇ ਉਸ ਤੋਂ ਅੱਗੇ ਸਾਡੇ ਕਈ ਭਰਾ ਇਹ ਪੁੱਛੀ ਜਾਂਦੇ ਆ, ਭਾਜੀ ਮੈਂ ਫਲਾਨੀ ਕੰਟਰੀ ਦੇ ਵਿੱਚ ਬਾਹਰ ਆ, ਕਿਸੇ 'ਚ ਵੀ ਆ ਚਲੋ ਬਾਹਰ, ਤੇ ਉਹ ਕਹਿੰਦਾ ਕੀ ਮੇਰਾ ਇੱਥੇ ਆ ਕੇ ਪਾਸਪੋਰਟ ਰੀਨਿਊ ਹੋ ਜਾਊਗਾ? ਕਿਸੇ ਦਾ 27 ਤੱਕ ਵੈਲਿਡ ਆ, ਕਿਸੇ ਦਾ 28 ਤੱਕ ਵੈਲਿਡ ਆ, ਤੇ ਕੀ ਉਹ ਕਹਿੰਦਾ ਜਦੋਂ ਮੈਂ ਇੱਥੇ ਆਵਾਂ ਕੀ ਮੇਰਾ ਪਾਸਪੋਰਟ ਰੀਨਿਊ ਹੋ ਜਾਊਗਾ? ਜਿਹੜਾ ਅੱਜ ਦਾ ਕਾਨੂੰਨ ਆ ਮੈਂ ਉਹ ਦੱਸਣ ਲੱਗਾ, ਕੱਲ ਨੂੰ ਕੀ ਹੋਵੇ ਜਦੋਂ ਵੀਡੀਓ ਵੇਖੋ ਸਾਲ ਨੂੰ 2 ਸਾਲਾਂ ਨੂੰ ਵੱਖਰੀ ਗੱਲ ਆ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜੇਕਰ ਤੁਸੀਂ ਆਪਦਾ ਪਾਸਪੋਰਟ ਰੀਨਿਊ ਕਰਨਾ ਤੇ ਤੁਹਾਡੀ ਪਦਰੋਨਾਮੈਂਟੋ ਚੱਲਦੀ ਹੋਣੀ ਚਾਹੀਦੀ ਹੈ। ਜੇਕਰ ਤੁਹਾਡੀ ਪਦਰੋਨਾਮੈਂਟੋ ਨਹੀਂ ਚੱਲਦੀ, ਤੁਹਾਡਾ ਪਾਸਪੋਰਟ ਰੀਨਿਊ ਇੱਥੇ ਨਹੀਂ ਹੋਣਾ। ਤੁਹਾਡੀ ਪਦਰੋਨਾਮੈਂਟੋ ਦੇ ਬੇਸ ਤੇ ਤੁਹਾਡਾ ਪਾਸਪੋਰਟ ਨਵਾਂ ਬਣ ਸਕਦਾ। ਜੇ ਤੁਹਾਡੀ ਪਦਰੋਨਾਮੈਂਟੋ ਹੈ ਨਹੀਂ ਤੇ ਤੁਹਾਡਾ ਪਾਸਪੋਰਟ ਰੀਨਿਊ ਕਰਨਾ ਬਹੁਤ ਔਖਾ ਹੋ ਜਾਊਗਾ। ਪਹਿਲਾਂ ਆਪਦੀ ਤੁਹਾਡੀ ਪਦਰੋਨਾਮੈਂਟੋ ਹੋਊਗੀ ਤੇ ਹੋ ਜਾਊਗਾ, ਕੋਈ ਚੱਕਰ ਨਹੀਂ, ਇੱਥੇ ਰੀਨਿਊ ਹੋ ਜਾਊਗਾ। ਤੁਹਾਨੂੰ 2 ਸਾਲ ਦਾ ਪਹਿਲਾਂ ਪਾਸਪੋਰਟ ਇੱਥੇ ਮਿਲ ਜਾਊਗਾ, ਚਾਹੇ ਤੁਹਾਡੇ ਕੋਲ ਪਹਿਲਾਂ 10 ਸਾਲ ਦਾ ਤੇ ਚਾਹੇ 5 ਸਾਲ ਦਾ, ਜਿੰਨਾ ਵੀ ਆ, ਤੇ ਤੁਹਾਨੂੰ 2 ਸਾਲ ਦਾ ਪਾਸਪੋਰਟ ਇੱਥੇ ਰੀਨਿਊ ਕਰਕੇ ਮਿਲ ਜੂਗਾ, ਕੋਈ ਟੈਨਸ਼ਨ ਵਾਲੀ ਗੱਲ ਹੈ ਨਹੀਂ। ਤੇ ਉਸ ਤੋਂ ਅੱਗੇ ਬੜੀ ਜ਼ਰੂਰੀ ਗੱਲ, ਮੈਨੂੰ ਕਈ ਭਰਾਵਾਂ ਨੇ ਆਊਟ ਆਫ Spain ਪੁੱਛਿਆ, ਇੰਡੀਆ ਤੋਂ ਪੁੱਛਿਆ, ਉਹ ਕਹਿੰਦੇ ਕੀ ਅਸੀਂ ਟੂਰਿਸਟ ਵੀਜ਼ੇ ਤੇ ਇੱਥੇ ਆਉਨੇ ਆ ਤੇ ਕੀ ਅਸੀਂ ਇੱਕ ਨੰਬਰ ਦੇ ਵਿੱਚ ਕੰਮ ਕਰ ਸਕਦੇ ਆ? ਨਹੀਂ ਕਰ ਸਕਦੇ। ਤੁਸੀਂ ਇੱਕ ਨੰਬਰ 'ਚ ਕੰਮ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਟੂਰਿਸਟ ਵੀਜ਼ੇ ਤੇ ਆ, ਤੁਹਾਨੂੰ ਲੁਕ ਛਿਪ ਕਰਨਾ ਪੈਂਦਾ ਤੇ ਉਹ ਕੰਮ ਤੁਸੀਂ ਇੱਥੇ ਤੁਹਾਨੂੰ ਪਰਮਿਸ਼ਨ ਨਹੀਂ ਹੁੰਦੀ ਕੰਮ ਕਰਨ ਦੀ, ਤੁਸੀਂ ਆਪਦਾ ਟਾਈਮ ਟਪਾਉਣਾ ਹੁੰਦਾ। ਜਿਹੜੇ 2 ਸਾਲ ਟਪਾਉਣੇ ਹੁੰਦੇ ਆ, ਉਹਦੀ ਜੰਗ ਕਰਕੇ, ਜ਼ਿੰਦਗੀ ਦੇ ਤਪੱਸਿਆ ਕਰਕੇ ਲੰਘਾਉਣੇ ਪੈਂਦੇ ਆ। ਤੁਸੀਂ ਕੰਮ ਨਹੀਂ ਇੱਥੇ ਆ ਕੇ ਕਰ ਸਕਦੇ ਤੇ ਇਸ ਲਈ ਤੁਹਾਨੂੰ ਇੱਥੇ ਆ ਕੇ ਸਟਰਗਲ ਕਰਨਾ ਪੈਂਦਾ। ਉਦੋਂ ਆਫਟਰ ਤੁਸੀਂ 2 ਸਾਲਾਂ ਬਾਅਦ ਲੀਗਲ ਹੁੰਦੇ ਆ ਕੰਮ ਕਰਨ ਦੇ ਲਈ। ਤੇ ਇੱਕ ਮੇਰੇ ਬ੍ਰਦਰ ਨੇ ਇਹ ਪੁੱਛਿਆ, ਉਹ ਕਹਿੰਦੇ ਅਸੀਂ ਇੰਡੀਆ ਤੋਂ ਇੱਥੇ ਆਉਂਦੇ ਆ, ਕੀ ਸਾਡਾ ਟੂਰਿਸਟ ਵੀਜ਼ਾ ਵਰਕ ਦੇ ਵਿੱਚ ਕਨਵਰਟ ਹੋ ਜਾਊਗਾ? ਉਹ ਕਨਵਰਟ ਨਹੀਂ ਹੁੰਦਾ, ਤੁਹਾਡਾ ਟੂਰਿਸਟ ਵੀਜ਼ਾ ਕਨਵਰਟ ਨਹੀਂ ਹੁੰਦਾ। ਤੇ ਤੁਹਾਨੂੰ ਕੀ ਕਰਨਾ ਪਊਗਾ? ਤੁਹਾਨੂੰ ਇੱਥੇ ਪ੍ਰੋਸੈਸ ਫੋਲੋ ਕਰਨਾ ਪਊਗਾ 2 ਸਾਲ ਦਾ, ਜੋ ਮੈਂ ਵਾਟਐਵਰ ਬਲਾ ਬਲਾ ਦੱਸਿਆ ਹੋਇਆ, ਜਿਹੜੀ ਚੀਜ਼ ਹੈਗੀ ਆ, ਡਾਕੂਮੈਂਟ ਜਿਹੜੇ ਲੈਣੇ ਆ, ਤੁਹਾਨੂੰ ਪ੍ਰੋਸੈਸ 2 ਸਾਲ ਦਾ ਪੂਰਾ ਕਰਨਾ ਪਊਗਾ। ਉਦੋਂ ਮੁੜ ਕੇ ਤੁਸੀਂ ਇੱਥੇ ਵਰਕ ਪਰਮਿਟ ਤੇ ਹੋਵੋਗੇ, ਉਦੋਂ ਪਹਿਲਾਂ ਨਹੀਂ ਹੁੰਦੇ। ਹੋਰ ਕੋਈ ਵੇ ਨਹੀਂਗਾ ਤੁਸੀਂ ਟੂਰਿਸਟ ਤੇ ਆ ਕੇ ਤੇ ਤੁਹਾਡਾ ਕੰਮ ਇੰਜ ਨਹੀਂ ਹੋ ਸਕਦਾ, ਤੁਹਾਨੂੰ ਇਹ ਪ੍ਰੋਸੈਸ ਫੋਲੋ ਕਰਨਾ ਪਊਗਾ। ਜੇਕਰ ਤੁਹਾਡਾ ਹੋਰ ਕੋਈ ਕੁਐਸਚਨ ਹੋਇਆ ਤੇ ਮੈਨੂੰ ਪੁੱਛਿਓ, ਮੈਂ ਤੁਹਾਡੇ ਕੁਐਸਚਨ ਦਾ ਆਨਸਰ ਦੇਣ ਦੀ ਕੋਸ਼ਿਸ਼ ਕਰੂੰਗਾ। ਇੰਜ ਕਰਕੇ ਫੰਬਲ ਹੋ ਗਿਆ ਸੀ ਸੋਹਣਿਓ। ਤੇ ਉਸ ਤੋਂ ਅੱਗੇ ਇੱਕ ਸਾਡੇ ਬ੍ਰਦਰ ਨੇ ਮੈਨੂੰ ਸਵਾਲ ਪੁੱਛਿਆ, ਉਹ ਕਹਿੰਦੇ ਭਾਜੀ ਸੇਮ ਫੇਸ ਹੋਵੇ ਬੰਦੇ ਦਾ, face to face same face ਹੋਵੇ ਬੰਦੇ ਦਾ, ਕੀ ਉਹ ਬੰਦਾ ਜਾ ਕੇ ਦੂਜੇ ਬੰਦੇ ਦੀ ਪਦਰੋਨਾਮੈਂਟੋ ਕਰਵਾ ਸਕਦਾ? ਜੇ ਮੈਂ ਕਹਾਂ ਤੇ ਨਹੀਂ, ਤੇ ਜੇ ਕੋਈ ਹੋਰ ਕਵੇ ਪਤਾ ਨਹੀਂ। ਤੇ ਕਿਉਂਕਿ ਇਹ ਕੰਮ ਹੈਗਾ ਗਲਤ ਤੇ ਗਲਤ ਗਲਤ ਹੀ ਹੁੰਦਾ, ਤੇ ਤਾਂ ਹੀ ਕਰਕੇ ਉਹਨਾਂ ਨੇ ਸਖਤੀ ਕੀਤੀ ਵੀ ਆ। ਆਯੁੰਤਾਮੈਂਤੋ ਨੇ ਜਿਹੜਾ ਕੰਸੈਂਟ ਫਾਰਮ ਤੇ ਸਾਈਨ ਲੈਂਦੇ, ਸਾਰੇ ਡਾਕੂਮੈਂਟ ਚੈੱਕ ਕਰਦੇ ਆ। ਇਹ ਤੁਹਾਡਾ ਫਿਊਚਰ ਤੇ ਜਾ ਕੇ ਤੁਹਾਨੂੰ ਦਿੱਕਤ ਵੀ ਬਣ ਸਕਦੀ ਤੁਹਾਨੂੰ, ਤੇ ਤੁਸੀਂ ਲੰਘ ਵੀ ਸਕਦੇ ਆ, ਕੋਈ ਚੱਕਰ ਨਹੀਂਗਾ, ਕਿਉਂਕਿ ਦੂਸਰੇ ਫੇਸ ਵਾਲਾ ਬੰਦਾ ਜਾ ਕੇ ਕਰਵਾਊਗਾ ਤੇ ਤੁਸੀਂ ਪਤਾ ਲੱਗ ਹੀ ਜਾਂਦਾ ਉਹਨਾਂ ਨੂੰ। ਗਲਤ ਕੰਮ ਨਹੀਂ ਕਰੀਦੇ, ਜਿਹੜਾ ਇੱਕ ਨੰਬਰ ਦਾ ਕੰਮ ਆ ਉਹੀ ਕਰੀਦਾ। ਹੁਣ ਨਹੀਂ ਹੁੰਦਾ, ਪਹਿਲਾਂ ਸਮਿਆਂ 'ਚ ਹੋ ਜਾਂਦਾ ਸੀ। ਤੇ ਜਿਹੜੇ ਬੰਦੇ ਕਰਦੇ ਆ ਭਾਈ ਉਹ ਭੁਗਤਣਗੇ। ਮੈਂ ਨਹੀਂ ਇਸ ਗੱਲ ਨੂੰ ਪ੍ਰੈਫਰ ਕਰਦਾ, ਮੈਂ ਤੁਹਾਨੂੰ ਦੱਸਾਂ ਇਹ ਕੰਮ ਨਹੀਂ ਹੁੰਦਾ। ਤੇ ਜੇ ਕੋਈ ਤੁਹਾਡਾ ਹੋਰ ਕੁਐਸਚਨ ਹੋਇਆ ਕੋਈ ਜੈਨੂਅਨ ਜਾਂ ਤੇ ਮੈਨੂੰ ਜ਼ਰੂਰ ਪੁੱਛਿਓ, ਤੇ ਉਹਦਾ ਮੈਂ ਜਵਾਬ ਦੇਣ ਦੀ ਪੂਰੀ ਪੂਰੀ ਕੋਸ਼ਿਸ਼ ਕਰੂੰਗਾ। ਕਰਦੇ ਹਾਂ ਆਪਾਂ ਵੀਡੀਓ ਕੰਟੀਨਿਊ। ਤੇ ਹਾਂਜੀ ਦੋਸਤੋ, ਉਸ ਤੋਂ ਅੱਗੇ ਸਾਡੇ ਕਾਫੀ ਭਰਾਵਾਂ ਨੇ ਇਹ ਪੁੱਛਿਆ ਵੀ ਅਸੀਂ ਕਿਵੇਂ ਇੱਥੇ ਆ ਸਕਦੇ ਹਾਂ। ਇੱਥੇ ਸਟੱਡੀ ਵੀਜ਼ੇ ਨਾਲ ਆ ਜਾਓ, ਇੱਥੇ ਸ਼ੈਨੇਗਨ ਵੀਜ਼ੇ ਨਾਲ ਆ ਜਾਓ, ਜਿਵੇਂ ਤੁਹਾਡਾ ਪਰਪਸ ਬਣਦਾ ਹਨਾ। ਉਹ ਕੋਈ ਜ਼ਿਆਦਾ ਕਾਸਟ ਨਹੀਂ ਗੀ ਉਹਦੀ, ਤੇ ਬੰਦਾ ਈਜ਼ੀਲੀ ਆ ਜਾਂਦਾ ਜੇ ਤੁਹਾਨੂੰ ਢੰਗ ਹੈਗਾ ਆਉਣ ਦਾ। ਠੀਕ ਹੋ ਗਿਆ। ਤੇ ਨਹੀਂ ਬੰਦੇ 10-15 ਲੱਖ ਰੁਪਈਆ ਲਾਉਂਦੇ ਆ। ਮੈਂ ਕੋਈ ਇੱਥੇ ਸੱਦਦਾ ਨਹੀਂ, ਮੈਂ ਕੋਈ ਪ੍ਰਮੋਟ ਨਹੀਂ ਕਰਦਾ ਪਿਆ, ਮੈਂ ਨਹੀਂ ਕਹਿੰਦਾ ਇੱਥੇ ਆਓ, ਮੈਂ ਨਹੀਂ ਕਹਿੰਦਾ ਇੱਥੋਂ ਜਾਓ, ਮੈਂ ਹਰੇਕ ਵੀਡੀਓ 'ਚ ਕਹਿਣਾ। ਤੇ ਜਿਹੜਾ ਇਹ ਕੰਮ ਆ, ਇੱਥੇ ਕੰਮ ਬੜਾ ਟਫ ਆ, ਬੰਦਿਆਂ ਨੂੰ ਕੰਮ ਨਹੀਂ ਮਿਲਦਾ, ਬੰਦੇ ਵਿਹਲੇ ਬੈਠੇ ਆ, ਇਹ ਗੱਲ ਸੱਚ ਆ। ਆ ਬੱਸ ਲੰਘਣ ਦੋ ਯਾਰ, ਰੌਲਾ ਪਾਉਂਦੀ ਆ। ਆਹ ਜਿਹੜੀ ਬੱਸ ਆ ਨਾ, ਲੈ ਜਾ ਲੈ ਜਾ ਲੈ ਜਾ ਭਾਈ, ਲੈ ਜਾ ਯਾਰ, ਲੈ ਜਾ ਲੈ ਜਾ ਲੈ ਜਾ ਲੈ ਜਾ, ਤੁਰ ਗਿਆ। ਤੇ ਇੱਥੇ ਬੰਦੇ ਵਿਹਲੇ ਵੀ ਬੈਠੇ ਆ, ਬੰਦਿਆਂ ਕੋਲ ਕੰਮ ਹੈ ਨਹੀਂ। ਇਹ ਚੀਜ਼ ਨਾ ਸੋਚੋ ਵੀ ਮੈਂ ਐਨਕਾਂ ਲਾ ਕੇ ਤੁਰਿਆ ਫਿਰਦਾ ਇੱਥੇ ਤੇ ਮੇਰੀ ਮੌਜ ਲੱਗੀ ਆ। ਜਿਹੜੀ ਮੇਰੀ ਮੌਜ ਲੱਗੀ ਆ ਨਾ ਭਾਈ, ਸਾਡੀ ਤਪੱਸਿਆ ਬਹੁਤ ਤਕੜੀ ਆ।
ਤਪੱਸਿਆ ਕਰਨੀ ਪੈਂਦੀ, ਪਹਿਲੇ ਦਿਨ ਤੋਂ ਕੁਝ ਵੀ ਨਹੀਂ ਮਿਲਦਾ। ਹੌਲੀ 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 ਰਾਹ ਖੁੱਲ੍ਹਦੇ ਆ ਤੇ ਹੌਲੀ ਹੌਲੀ ਚੀਜ਼ ਬਣ ਜਾਂਦੀ ਆ। ਤੇ ਪਹਿਲੇ ਦਿਨ ਕੁਝ ਵੀ ਨਹੀਂ ਬਣਦਾ, ਇੱਥੇ ਕੰਮ ਨਹੀਂ ਮਿਲਦਾ, ਬੰਦੇ ਫਸੇ ਪਏ ਆ। ਕੱਲ੍ਹ ਪਰਸੋਂ ਰੌਲਾ ਵੀ ਪਿਆ ਇੱਕ ਬੰਦੇ ਦਾ, 2 ਨੰਬਰ 'ਚ ਪਦਰੋਨਾਮੈਂਟੋ ਕਰਾਉਂਦਾ ਸੀ, ਉੱਥੇ ਬੰਦਾ ਫੜਿਆ ਤੇ ਗਾਲੋ ਗਾਲੀ ਹੋਏ ਆ ਬੰਦੇ। ਕਾਫੀ ਕੰਮ ਹਿੱਲਿਆ ਫਿਰਦਾ। ਤੇ ਬਾਕੀ ਜਿਹੜਾ ਸਿਸਟਮ ਆ, ਉਹ ਪੇਪਰ ਬਣ ਜਾਂਦੇ ਆ, ਬਟ ਤਪੱਸਿਆ ਕਰਨੀ ਪੈਂਦੀ ਫੇਰ ਆ। ਤੇ ਆਪਾਂ ਕਰਦੇ ਪਏ ਵੀਡੀਓ ਕੰਟੀਨਿਊ। ਜੇ ਕੋਈ ਤੁਹਾਡਾ ਸਵਾਲ ਜਵਾਬ ਹੋਇਆ ਤੇ ਤੁਹਾਡੇ ਭਰਾ ਨਾਲ ਗੱਲ ਜ਼ਰੂਰ ਤੁਸੀਂ ਕਰਨੀ ਆ, ਇੰਸਟਾਗ੍ਰਾਮ ਤੇ ਕਰੋ। ਕਾਫੀ ਮੈਨੂੰ ਭਰਾ ਪੁੱਛਦੇ ਆ, ਭਾਈ ਤੁਹਾਡੇ ਨਾਲ ਕੰਟੈਕਟ ਕਿਵੇਂ ਹੋ ਸਕਦਾ ਨਾ? ਆਪਣੇ ਕੋਲ ਇੰਸਟਾਗ੍ਰਾਮ ਬਣਾਇਆ ਸਿਰਫ ਗੱਲਾਂ ਕਰਨ ਲਈ, ਉਹਦੇ ਤੇ ਆਪਾਂ ਹੋਰ ਕੁਝ ਨਹੀਂ ਕਰਦੇ। ਮੈਂ ਇੰਸਟਾਗ੍ਰਾਮ ਨਹੀਂ ਚਲਾਉਂਦਾ, ਮੈਂ ਸਿਰਫ ਤੁਹਾਡੇ ਲਈ ਚਲਾਉਣਾ, ਕਿਉਂਕਿ ਤੁਹਾਡਾ ਕੰਟੈਕਟ ਹੋ ਜਾਂਦਾ ਮੇਰੇ ਨਾਲ। ਤੇ ਇੰਸਟਾਗ੍ਰਾਮ ਆਈ Channbrar ਨਾਲ ਤੁਸੀਂ ਕੰਟੈਕਟ ਕਰ ਲਓ, ਆਪਾਂ ਉੱਥੇ ਗੱਲਾਂ ਕਰ ਲਾਂਗੇ। ਜੇ ਤੁਹਾਡਾ ਪਰਸਨਲ ਕੋਈ ਕੁਐਸਚਨ ਆ, ਉਹ ਮੈਨੂੰ ਪੁੱਛ ਲਿਓ। ਉਹ ਤੇ ਕਾਲ ਵੀ ਹੋ ਜਾਂਦੀ ਆ ਤੇ ਉਹ ਤੇ ਮੈਸੇਜ ਵੀ ਆ ਜਾਂਦੇ, ਉੱਤੇ ਸਭ ਕੁਝ ਆ ਜਾਂਦਾ। ਤੇ thank you, ਧੰਨਵਾਦ। ਮੈਂ ਵੀਡੀਓ ਨੂੰ ਇੱਥੇ ਕਰਦਾ ਖਤਮ। ਜੇ ਕੋਈ ਤੁਹਾਡਾ ਸਵਾਲ ਜਵਾਬ ਹੋਇਆ ਤਾਂ ਆਪਾਂ ਫੇਰ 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 ਗੱਲ ਕਰਾਂਗੇ। ਤੇ thank you, ਧੰਨਵਾਦ। ਵੀਡੀਓ ਕਰਦਾ ਇੱਥੇ ਮੈਂ ਖਤਮ। ਤੇ ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।